ਸਤਿ ਸ਼੍ਰੀ ਅਕਾਲ ਪੀਪੀ 32 ਨਵਾਂ ਸ਼ਹਿਰ ਦੇਖ ਰਹੇ ਹੋ ਸਤਿਉਸ਼ਿਲ ਦੇ ਇੱਕ ਬਹੁਤ ਹੀ ਮੰਦ ਭਾਗੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਜਿਹੜੀ ਖਬਰ ਪੜਦੇ ਆ ਆਪਣਾ ਮਨ ਵੀ ਭਰਦਾ ਦੱਸਦੀ ਹੈ ਪਿੰਡ ਕੋਟਲੀ ਸੂਰਤ ਮੱਲੀ ਅੱਜ ਗਮ ਵਿੱਚ ਡੁੱਬ ਗਿਆ ਜਦੋਂ 18 ਦਿਨਾਂ ਬਾਅਦ 27 ਸਾਲਾਂ ਨੌਜਵਾਨ ਗਗਨਦੀਪ ਸਿੰਘ ਦੀ ਮ੍ਰਿਤਕ ਦੇ ਜੱਦੀ ਪਿੰਡ ਉਸਦੇ ਵਾਪਸ ਪਹੁੰਚੀ ਉਸਦੇ ਮਾਪੇ ਦੇ ਅਰੀਜਾ ਤੇ ਸੁਪਨੇ ਅਜੇ ਪੂਰੇ ਵੀ ਨਹੀਂ ਹੋਏ ਸਨ ਕਿ ਦਿਲ ਦਾ ਦੌਰਾ ਪੈਨ ਕਰਕੇ ਉਹਨਾਂ ਦਾ ਪੁੱਤ ਜਿਹੜਾ ਜਹਾਨੋਂ ਚਲਾ ਗਿਆ ਔਰ ਮੌਤ ਨੇ ਉਹਨਾਂ ਦੇ ਪੁੱਤ ਨੂੰ ਸਦਾ ਲਈ ਉਹਨਾਂ ਤੋਂ ਖੋ ਲਿਆ ਘਰ ਦੇ ਮਾੜੇ ਹਾਲਾਤਾਂ ਕਾਰਨ ਗਗਨਦੀਪ ਸਿੰਘ 1 ਸਾਲ ਪਹਿਲਾਂ ਹੀ ਰੋਜੀ ਰੋਟੀ ਲਈ ਸਾਊਦੀ ਅਰਬ ਗਿਆ ਸੀ ਪਰ ਉੱਥੇ ਹੀ ਉਸ ਦੀ ਅਚਾਨਕ ਮੌਤ ਹੋ ਗਈ ਗਗਨਦੀਪ ਆਪਣੇ ਮਾਪੇ ਦਾ ਇਕਲੌਤਾ ਸਹਾਰਾ ਸੀ ਤੁੱਕੇ 13 ਸਾਲ ਪਹਿਲਾਂ ਪਰਿਵਾਰ ਵੱਡੇ ਪੁੱਤ ਨੂੰ ਵੀ ਬਿਮਾਰੀ ਕਰਕੇ ਗਵਾ ਚੁੱਕਾ ਹੈ ਪਿੰਡ ਵਿੱਚ ਉਹ ਗगन ਪਲਵਾਨ ਵਜੋਂ ਜਾਣਿਆ ਜਾਂਦਾ ਸੀ ਅਤੇ ਆਪਣੀ ਪਲਵਾਨੀ ਲਈ ਮਸ਼ਹੂਰ ਸੀ ਅੱਜ ਜਿਵੇਂ ਉਸ ਦੀ লাশ ਪਿੰਡ ਪਹੁੰਚੀ ਪਰਿਵਾਰ ਅਤੇ ਰਿਸ਼ਤੇਦਾਰ ਜਿਹੜੇ ਆ ਉਹਨਾਂ ਦਾ ਰੋ ਰੋ ਕੇ ਹਾਲੋ ਬਿਹਾਲ ਹੋ ਗਏ লাশ ਨੂੰ ਭਾਰਤ ਲਿਆਉਣ ਵਿੱਚ ਦੁਬਈ ਦੇ ਸਮਾਜ ਸੇਵੀ ਅਤੇ ਪੈਲ ਚੈਰੀਟੇਬਲ ٹرسٹ ਦੇ ਪ੍ਰਧਾਨ ਜੁਗਿੰਦਰ ਸਲਾਰੀਆ ਵੱਲੋਂ ਖਾਸ ਮਦਦ ਕੀਤੀ ਗਈ ਪਰ ਅਸੀਂ ਹਾਲਾਤਾਂ ਨੂੰ ਸਮਝੀਏ ਕਿ ਨਾਮੀ ਮਸ਼ਹੂਰ ਪਲਵਾਨਾਂ ਨੂੰ ਵੀ ਆਪਣਾ ਦੇਸ਼ ਛੱਡ ਕੇ ਪਰਦੇਸ ਜਾਣਾ ਪੈਂਦਾ ਜਦ ਉਹਨਾਂ ਨੂੰ ਕੋਈ ਰੋਜ਼ਗਾਰ ਨਹੀਂ ਮਿਲਦਾ ਉਹਨਾਂ ਨੂੰ ਕਿਸ ਦਾ ਸਹਾਰਾ ਨਹੀਂ ਮਿਲਦਾ ਔਰ ਇਸ ਤਰੀਕੇ ਪਤਾ ਨਹੀਂ ਕਿੰਨੇ ਨੌਜਵਾਨ ਜਿਨ੍ਹਾਂ ਦੀ ਅਚਾਨਕ ਪਰਦੇਸਾਂ ਵਿੱਚ ਮੌਤ ਹੋ ਗਈ ਔਰ ਅੱਜ ਤੱਕ ਪਰਿਵਾਰਾਂ ਨੂੰ ਕਾਰਨ ਵੀ ਨਹੀਂ ਪਤਾ ਲੱਗੇ ਉਹ ਸਾਰੀ ਜ਼ਿੰਦਗੀ ਗਮ ਵਿੱਚ ਡੁੱਬੇ ਰਹਿੰਦੇ ਆ ਦਿਖਾਣੇ ਤੁਹਾਨੂੰ ਮੌਕਿਆਂ ਤਸਵੀਰਾਂ ਜੋ ਬੇहद ਭਾਵਕ ਕਰਨ ਵਾਲੀਆਂ ਪਹਿਸਾਨ ਨੂੰ ਪਤਾ ਲੱਗਦਾ ਕਿ ਇਸ ਤਰ੍ਹਾਂ ਕੀ ਚੱਕੇ ਤਰ੍ਹਾਂ ਨਹੀਂ ਬੇੜਾ ਦਾ ਚੰਗਾ ਭਲਾ ਮਨਾਉਂਦਾ ਮੈਂ ਡਾੜੀ ਵਿੱਚ ਗੱਡੀ ਚਲਾਉਣ ਦਿਆਂਵਾ ਤੇ ਮੇਰੇ ਸਿਰਫਿਰ ਤੋਂ ਮੈਨੂੰ ਉਲਟੀਆਂ ਆਉਣ ਰਹੀਆਂ ਵਾਂ ਤੇ ਮੈਂ ਕਿਹਾ ਤੇ ਉਹ ਦਵਾਈ ਜਾ ਕੇ ਲਿਆ ਜਾ ਕੇ ਕਹਿੰਦਾ ਦਵਾਈ ਲੈਣਾ ਵਾ ਤੇ ਚਾਮਨ ਪੁੱਛਾ ਮੈਂ ਕੋਈ ਫਾਇਦਾ ਕਹਿੰਦਾ ਕੋਈ ਫਾਇਦਾ ਨਹੀਂ ਆ ਕੋਈ ਫਾਇਦਾ ਨਹੀਂ ਆ ਕੋਈ ਫਾਇਦਾ ਨਹੀਂ ਆ ਮਨੋ ਨਾ ਸਿਰਫਿਰੜੀਆਂ ਨਾ ਉਲਟੀਆਂ ਆਉਣੀਆਂ ਦੀਆਂ ਤੇ ਬਣਾਉਂਦੇ ਕਿੰਨੀ ਘਮਸੀ ਬੈਠੀ 26-27 ਸਾਲ ਉਮਰ ਦੀ ਉਹ ਸਾਰੀ ਹੁੰਦੀ ਕਿੰਨੇ ਦਿਨ ਲੱਗੇ ਅੱਜ ਬੈੱਡ ਕੋਲੀ ਘਰ ਆ ਆਰਾਂ ਦਿਨ ਹੋ ਗਿਆ ਜੱਜਰੋ ਅਜੇ 18 ਦਿਨ ਨਹੀਂ ਆਏ ਉਹ ਵੀ ਚਲੋ ਹਰ ਕਦੇ ਮਾਈ ਤਕੀ ਕੀ ਦੇ ਫੇਰ ਆਏਗੇ ਇਹ ਦੋਨਾਂ ਕੋਈ ਕਰਦੇ ਤਾਂ ਇਹ ਬੱਚੇ ਬਾਹਰ ਜਾਂਦੇ ਵੀ ਸਾਡੇ ਬੱਚੇ ਚਲੋ ਕਿਤੇ ਬਾਹਰ ਮੌਣ ਕੇ ਆਪਣੇ ਘਰਾਂ ਕਰਨਗੇ ਤੇ ਜੇ ਚੰਗਾ ਘਰ ਹੋ ਤਾਂ ਕਿਸੇ ਨੂੰ ਲੋੜ ਵੀ ਨਹੀਂ ਜਾਣ ਦੀ ਅਗੇ ਕੋਈ ਉਹ ਨਹੀਂ ਕਰਦਾ ਸੀ ਭੋਲਾ ਪਹਿਲਵਾਨੀ ਤੋਂ ਬਾਅਦ ਪਹਿਲਵਾਨੀ ਚੰਗਾ ਤੋਂ ਜਰਾ ਨਹੀਂ ਸੀ ਭੋਲ ਨਿਹਂਬੁਰਾ ਕੀ ਜਰਾ ਕੰਨਾ ਕੋਣਾ ਕਰਦਾ ਇਸੇ ਕਰਕੇ ਲੋਗ ਆਦੇਬ ਚਲੋ ਬੱਚੇ ਬਾਹਰ ਲੰਗਾ ਕਮੌਣ ਦੇ ਕੁੱਤਾ ਬਣ ਗਏ ਕਦੇ ਘਟਾ ਪੂਰਾ ਨਹੀਂ ਹੋਣਾ ਉਹਨੇ ਤੋੜਾ ਸਾਲੋਂ ਤੇ ਲੱਭਣਾ ਨੇ ਸਾਰੀ ਉਮਰ ਸਾਰੀ ਉਮਰ ਗੋਡਿਆਂ ਤੋਂ ਹੱਡ ਗੋਣ ਤੱਕ ਅੱਖਾਂ ਤੋਂ ਹੱਡ ਨੂੰ ਨਹੀਂ ਦਿਆ ਦਾ ਕੀ ਕਰਨਾ ਹੈ ਉਹਨਾਂ ਨੇ ਅੱਜ ਤੇ ਬਰਬਾਦ ਇੱਕ ਸਾਹ ਦੇ ਹੋ ਕੇ ਤਾਨੂੰ ਕੁਛ ਨਹੀਂ ਆਦਾਰ ਇਹ ਗੱਲ ਨਹੀਂ ਜੀ ਕਿਉਂ ਕੱਲ ਨਹੀਂ ਤਾਂ ਕੋਣਾ ਆਪਣੇ ਆਪ ਕਿਨੇ ਕਰ ਲੇਗਾ ਬਹੁਤ ਉਹਨਾਂ ਦਾ ਧੰਨਵਾਦ ਕਰਦੇ ਇਹਨਾਂ ਕੰਨੀ ਦੇ ਵੇਖੋ ਅਹੀ ਨਾ ਸਭ ਕੁ ਗਏ ਸਾਰੇ ਇਕੱਠੇ ਹੋ ਗਏ ਮੋਟਰ ਸੱਜਣਪਾਲੀ ਸੂਤ ਮੱਲੀ ਦੇ ਨਾਲ ਇਹਨਾਂ ਦੇ ਚਾਚਾ ਜੀ ਵੀ ਗਏ ਅਰਤੀ ਸਾਹਿਬ ਗਏ ਹੋਰ ਕਾਫੀ ਜਸਕਰਨ ਸਿੰਘ ਸ਼ਾਹਪੁਰ ਤੋਂ ਇਹ ਵੀ ਗਏ ਉਹਨਾਂ ਨੇ ਗਾੜੀਆਂ ਵੇਖ ਕੇ ਸਾਰਾ ਹਸਤਾਬਾ ਲਾ ਕੇ ਸਲਾਰੀਆ ਸਾਹਿਬ ਨੂੰ ਯਾ ਉਹਨਾਂ ਨੇਾਨੂੰ ਵਿਸ਼ਵਾਸ ਦਿਵਾਇਆ ਵਿੱਚ ਛੁੱਟੀਆਂ ਵੀ ਆ ਗਈਆਂ ਕਾਫੀ ਇੱਕ ਹਫਤਾ ਛੁੱਟੀਆਂ ਰਹੀਆਂ ਨੇ ਉਹਦੇ ਕਰਕੇ ਥੋੜੀ ਜਿਹੀ ਪ੍ਰੋਬਲਮ ਪਈ ਆ ਨੇ ਤੇ 15 ਦਿਨ ਦੇ ਵਿੱਚ ਵਿੱਚ डेड बॉडी ਜਿਹੜੀ ਆ ਸਾਡੀ ਇੱਥੇ ਆ ਜਣੀ ਸੀ ਹੁਣ ਉਹਨਾਂ ਨੇ ਸੰਧਾਰ ਸਾਹਿਬ ਦੇ ਕਹਿਣ ਦੇ ਉੱਤੇ ਕਾਇਆ ਸਾਹਿਬ ਨੇ ਬੜੀ ਮਿਹਨਤ ਕੀਤੀ ਆ ਔਰ ਵਿਆਹ ਕਦਾਂ ਦੇ ਵਿੱਚ ਵਿੱਚ ਜਿਹੜੀ ਆ ਡੈੱਡ ਬਾਡੀ ਉੱਥੇ ਤੁਹਾਨੂੰ ਪਤਾ ਹੀ ਆ ਕਾਰਵਾਈ ਬੜੀ ਹੁੰਦੀ ਆ ਕਦੀ ਕੋਜ ਕਦੀ ਸਿੱਧਾ ਸਰਟੀਫਿਕੇਟ ਕਦੀ ਪੋਸਟਮਾਰਟਮ ਕਦੀ ਕੋਜਕ ਉਹਨਾਂ ਨੇ ਬਹੁਤ ਮਿਹਰਬਾਨੀ ਕੀਤੀ ਆ ਸਾਡੇ ਇੱਥੇ ਪਿੰਡ ਦੇ ਉੱਤੇ ਤੇ ਉਹਨਾਂ ਨੇ ਸਾਡੀ ਡੈੱਡ ਬਾਡੀ ਜਿਹੜੀ ਆ ਉਹ ਫੇਰ ਈਮਾਨਦਾਰ ਜਿਹੜੇ ਈਮਾਨਦਾਰ ਤੁਹਾਨੂੰ ਪਤਾ ਈਮਾਨਦਾਰ ਜਿਹੜੇ ਪਰਿਵਾਰ ਹੈ ਜੀ ਉਹ ਹੋਰ ਤੇ ਈਮਾਨਦਾਰ ਰੋਟੀ ਮਾਂ ਖਾ ਸਕਦੇ ਆ ਔਰ ਜੋ ਆਖੋ ਨਾ ਵੀ ਕੋਠੀਆਂ ਬਣਾ ਲਓ ਜੇ ਕਰਨ ਉਹ ਉਹ ਨਹੀਂ ਇਹਨਾਂ 'ਚ ਕੋਈ ਗਲਤ ਕੰਮ ਨਹੀਂ ਹੈ ਕੋਈ ਜਾਂ ਕੋਈ ਕੋਈ ਸ਼ੁਰੂ ਤੋਂ ਲੱਗ ਕੇ ਇਹਨਾਂ ਦੇ ਫਾਦਰ ਸਾਹਿਬ ਤੋਂ ਲੱਗੇ ਇਮਾਨਦਾਰੀ ਨਾਲ ਉਹ ਵੀ ਆਪਣੇ ਪੜਾਣ ਵੀ ਖੋਲਦੇ ਰਹੇ ਨੇ ਤੇ ਇਸ ਕਰਕੇ ਇਹਨਾਂ ਨੂੰ ਸ਼ੌਂਕ ਸੀ ਤੇ ਬੱਚੇ ਪਾਲਣੇ ਉਹ ਪੜਾਣ ਭਰਾ ਨੇ ਇਹੋ ਪਰਿਵਾਰ ਨੇ ਘਰ ਦੇ ਹਾਲਾਤ ਨੂੰ ਹੀ ਵੇਖ ਲਈ ਆ ਵਿਚਾਰਾ ਪਲਮਾਨੀ ਕਰਦਾ ਹੀ ਪਹਿਲਾ ਵੀ ਬੱਚਾ ਜਿਹੜਾ ਇਹਨਾਂ ਦਾ ਪੂਰਾ ਆ ਹੀ ਉਹ ਵੀ ਪਲਮਾਨੀ ਕਰਦਾ ਹੀ ਪਰਿਵਾਰ ਬਹੁਤ ਵਧੀਆ ਵਾ ਆ ਬਾਬਾ ਜੀ ਹੁਣੀ ਆ ਭਮਰਾ ਸਾਹਿਬ ਲਾਗੇ ਖੋਤੇ ਨੇ ਤੇ ਪਰਿਵਾਰ ਵੇਖ ਲਓ ਵਿਚਾਰੇ ਨੇ ਮਿਹਨਤ ਕੀਤੀ ਜਿਤਕ ਮਿਹਨਤ ਕਰਦਾ ਰਿਹਾ ਹੀ ਤੇ ਤੁਹਾਡੇ ਸਾਹਮਣੇ ਵਿਚਾਰਾ ਬਾਹਰ ਗਿਆ ਵਾ ਵੇਖ ਲਓ ਤੁਸੀਂ ਬਾਕੀ ਜਾਣਦੇ ਜੀ ਮਾਂ ਬੇਗੁੱਤ ਪਹਿਲੀ ਸਾਟੀ ਨਹੀਂ ਚੱਲੀ ਜਾਣ ਦੀ ਵਿਚਾਰਿਆਂ ਕੋ ਪਹਿਲੇ ਨੂੰ ਵੀ ਟੈਗ ਹੋ ਗਿਆ ਸੀ ਉਹ 21 ਸਾਲਾਂ ਦਾ ਸੀਗਾ ਐਵੇਂ ਮੇਰੇ ਨਾਲ 23 24 ਸਾਲ ਉਮਰ ਦੱਸਦੇ ਤੇ ਜਦੋਂ ਸਾਨੂੰ ਪਤਾ ਲੱਗਾ ਅਸੀਂ ਇੱਥੋਂ ਤੱਕ ਆਏ ਇਹਨਾਂ ਕੋ ਮੇਰਾ ਪਿੰਡ ਛਾਹਪੁਰ ਜਾ ਜਣਿਆ ਮੈਂ ਉਦੋਂ ਇਹਨਾਂ ਹੀ ਖ਼ਬਰ ਸੁਣੀ ਤੇ ਖ਼ਬਰ ਸੁਣ ਕੇ ਮਾਇਆ ਸਾਧਿਆ ਸਾਹਿਬ ਨਾਲ ਮੇਰੀ ਗੱਲਬਾਤ ਹੋਈ ਫੋਨ ਤੇ ਉਹਨਾਂ ਨੇ ਮੈਨੂੰ ਫੋਨ ਕੀਤਾ ਵੀ ਤੇਰੇ ਲਾਗੇ ਕੋਟਲੀ ਸੂਰਤਮੱਲੀ ਪਿੰਡ ਹੈ ਜਿਸ ਕਰਨ ਉੱਥੇ ਜਾ ਹੋਰ ਤੋਂ ਪਹਿਲਾਂ ਪੰਮਰਾ ਸਾਹਿਬ ਉਹਨਾਂ ਨਵੀਂ ਗੱਲ ਹੋ ਗਈ ਸੀ ਤੇ ਮੈਂ ਤਾਂ ਸਲਾਰੀਆ ਸਾਹਿਬ ਦਾ ਬੜਾ ਧੰਨਵਾਦ ਕਰਦਾ ਹਾਂ ਜਿਨ੍ਹਾਂ ਇਥੋਂ ਤੱਕ ਉਹਨਾਂ ਦਾ ਚਲੋ ਮਤਲਬ ਉਹਨਾਂ ਦੀ ਡੈੱਡ ਬੋਡੀ ਰੋਲ ਨਹੀਂ ਦਿੱਤੀ ਵੀ ਉਹਨਾਂ ਦੀ ਡੈੱਡ ਬੋਡੀ 2 ਦਿਨਾਂ ਦੇ ਵਿੱਚ ਵਿੱਚ ਪਹੁੰਚ ਗਈ ਪਹਿਲਾਂ ਹੀ ਆ ਜਾਣੀ ਉਹ ਥੋੜੀ ਆਪਣਾ ਪੋਸਟ ਮਾਰਨ ਦੀ ਰਿਪੋਰਟ ਜਿਹੜੀ ਸੀ ਉਹ ਥੋੜੀਕਾ ਲੇਟ ਹੋ ਗਈ ਸੀ ਉਹ ਕਾਰਵਾਈਆਂ ਤੁਹਾਨੂੰ ਪਤਾ ਭਰਦੀਆਂ ਤੇ ਤਾਲਮਿਲ ਮੇਰੀ ਸਲਾਰੀਆ ਸਾਹਿਬ ਨਾਲ ਵੀ ਹੁੰਦੀ ਰਹੀ ਤੇ ਆਪਣੇ ਭੰਦਰਾ ਸਾਹਿਬ ਨਾਲ ਵੀ ਹੁੰਦੀ ਰਹੀ ਤੇ ਮੈਂ ਤਾਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਸਲਾਰੀਆ ਸਾਹਿਬ ਦਾ ਜਿਹੜੇ ਇਹਦੇ ਪਰਿਵਾਰ ਦੇ ਨਾਲ ਉਹ ਖੜਦੇ ਆ ਅਸੀ ਕੱਲ ਜੀ ਅੱਜ दुखी हृदय ਨਾਲ ਮੈਂ ਇਹ ਗगनਦੀਪ ਦੇ ਪਰਿਵਾਰ ਔਰ ਉਹਨਾਂ ਦੇ ਰਿਸ਼ਤੇਦਾਰ ਔਰ ਇਨਸਾਨੀਅਤ ਔਰ ਪੰਜਾਬ ਦੇ ਲੋਕਾਂ ਨੂੰ ਦੱਸਣਾ ਚਾਹੁੰਨਾ ਕਿ ਗगनਦੀਪ ਜੋ ਕਿ 사우ਦੀ ਅਰਬ ਦੇ ਵਿੱਚ ਆਪਣੇ ਪਰਿਵਾਰ ਦੀ ਜਿਹੜੀ ਸੀਗੀ ਉਹ ਕਾਇਆ ਨੂੰ ਪਲਟਣ ਵਾਸਤੇ ਗਿਆ ਸੀਗਾ ਕਿ ਚੰਗੇ ਦਿਨ ਆਉਣਗੇ ਲੇਕਿਨ ਰੱਬ ਨੂੰ ਕੁਝ ਹੋਰ ਮਨਜ਼ੂਰ ਸੀਗਾ ਗगनਦੀਪ ਜੋ ਕਿ ਸਾਨੂੰ ਕੁਝ ਦਿਨ ਪਹਿਲਾਂ ਇਸ ਸੰਸਾਰ ਤੋਂ ਅਲਵਿਦਾ ਕਰ ਗਿਆ ਸੀ ਅੱਜ ਉਸ ਦਾ पार्थिव ਸਰੀਰ ਉਹ ਫਲਾਈਟ ਜਿਹੜੀ ਹੈ ਇੰਡੀਆ ਦੇ 3:30 ਵਜੇ ਅਮਰਸਾਰ 에ਰਪੋਰਟ ਤੇ ਪਹੁੰਚ ਰਹੀ ਹੈ ਔਰ ਸਾਡੀ ਉਥੇ ਐਂਬੂਲੈਂਸ ਜਿਹੜੀ ਹੈ ਉਹ ਲੈ ਕੇ ਉਹਨੂੰ ਪਰਿਵਾਰ ਤੱਕ ਪਹੁੰਚਦੀ ਕਰੇਗੀ ਸੰਸਕਾਰ ਜਿਹੜਾ ਉਹ ਅੱਜ ਹੀ ਉਸ ਗਗਨਦੀਪ ਦਾ ਉਹਨਾਂ ਦੇ ਪੈਤ੍ਰਿਕ ਪਿੰਡ ਦੇ ਵਿੱਚ ਹੋਏਗਾ ਮੈਂ ਪਰਿਵਾਰ ਦੀ ਇਸ ਦੁੱਖ ਦੀ ਘੜੀ ਦੇ ਵਿੱਚ ਬਰਾਬਰ ਦਾ ਸ਼ਰੀਕ ਹਾਂ ਔਰ ਨਾਲ ਹੀ ਮੈਂ ਸਰਦਾਰ ਸੁਖਜਿੰਦਰ ਸਿੰਘ ਜੀ ਰੰਦਾਵਾ ਮੈਂਬਰ ਪਾਰਲੀਮੈਂਟ ਲੋਕ ਸਭਾ ਗੁਰਦਾਸਪੁਰ ਜਿਨ੍ਹਾਂ ਨੇ ਮੇਰੇ ਇਹ ਧਿਆਨ ਦੇ ਵਿੱਚ ਗੱਲ ਲਿਆਂਦੀ ਸੀਗੀ ਉਹਨਾਂ ਨੇ ਮੈਨੂੰ ਦੱਸਿਆ ਫੋਨ ਕਰਕੇ ਕਿ ਇਸ ਤਰ੍ਹਾਂ ਸਾਡੇ ਏਰੀਏ ਦੇ ਕੋਟ ਸੂਰਤ ਮੱਲੀਆਂ ਦੇ ਉਸ ਬੱਚੇ ਦੀ ਅਚਾਨਕ ਵੇਵਕਤੀ ਭੇਦ ਭਰੇ ਹਾਲਾਤਾਂ ਦੇ ਵਿੱਚ ਮੌਤ ਹੋ ਗਈ ਹੈ ਇਹ ਇੱਕ ਬੜਾ ਸਾਨੂੰ ਵੀ ਚੈਲੈਂਜਿੰਗ ਹੋ ਜਾਂਦਾ ਹੈਗਾ ਕਿ ਉਥੋਂ ਦੀਆਂ ਸਰਕਾਰਾਂ ਨਾਲ ਪੁਲਿਸ ਪ੍ਰਸ਼ਾਸਨ ਨਾਲ ਉਸ ਦੇ ਨਾਲ-ਨਾਲ ਆਪਣੀਆਂ ਅੰਬੈਸੀਆਂ ਕਾਉਂਸਲਰ ਜਰਨਲ ਆਫਿਸਾਂ ਦੇ ਨਾਲ ਮੱਥਾ ਪੇਚੀ ਕਰਨੇ ਪੈਂਦੀ ਹੈਗੇ ਕਿ ਬਹੁਤ ਸਮਾਂ ਲੱਗ ਜਾਂਦਾ ਹੈਗਾ ਉਹ ਇਨਕੁਆਰੀਆਂ ਦੇ ਵਿੱਚ ਉਹ ਪੋਸਟਮਾਰਟਮ ਰਿਪੋਰਟ ਦੇ ਵਿੱਚ ਉਹ ਐਨਓਸੀ ਨੋ objection ਸਰਟੀਫਿਕੇਟ ਲੈਂਡ ਦੇ ਵਿੱਚ ਉਹ ਫਲਾਈਟ ਦਾ ਜਾਨੀ ਕਿ ਵੀ ਬੰਦੋਬਸਤ ਕਰਨ ਦੇ ਵਿੱਚ ਹੋਰ ਕਈ ਛੋਟੇ-ਮੋਟੇ ਡਾਕੂਮੈਂਟੇਸ਼ਨ ਹੁੰਦੇ ਹੈਗੇ ਜਿਨ੍ਹਾਂ ਦੇ ਲਈ ਸਮਾਂ ਲੱਗ ਜਾਂਦਾ ਪਹਿਲਾਂ ਤੇ ਦੋ-ਦੋ ਮਹੀਨੇ ਚਾਰ-ਚਾਰ ਮਹੀਨੇ ਲੱਗ ਜਾਂਦੇ ਸੀ ਲੇਕਿਨ ਇਹ ਹੁਣ ਇਹ ਹੈ ਕਿ ਹਫ਼ਤਿਆਂ ਦੇ ਵਿੱਚ ਹੀ ਜਿਹੜੀ ਹੈ ਉਹ ਡੈੱਡ ਬੋਡੀ ਚਲੋ ਪਰਿਵਾਰ ਤੱਕ ਪਹੁੰਚ ਜਾਂਦੀ ਹੈਗੀ ਹੈ ਔਰ ਪਰਿਵਾਰ ਜਿਹੜਾ ਉਹਦਾ ਆਪਣੇ ਹੱਥੀ ਰਸਮਾਂਤ ਜਿਹੜੀ ਕ ਪੂਰੀ ਕਰਕੇ ਉਹਨਾਂ ਦਾ ਪੁੱਤ ਤੇ ਵਾਪਸ ਆ ਨਹੀਂ ਜਾਂਦਾ ਲੇਕਿਨ ਇਹ ਕਿ ਉਹਨਾਂ ਨੂੰ ਇੱਕ ਤਸੱਬਰ ਮਿਲ ਜਾਂਦਾ ਕਿ ਉਹ ਆਪਣੇ ਹੱਥੀ ਜਿਹੜਾ ਹੈਗਾ ਉਹ ਉਹਨਾਂ ਦੀ ਰਸਮਿਕ ਰਿਆ ਕਰ ਲੈਂਦੇ ਹੈਗੇ ਆ ਸੋ ਮੈਂ ਇੱਥੇ ਹੀ ਵੱਡੇ ਭਾਈ ਸਾਹਿਬ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਐਮਪੀ ਗੁਰਦਾਸਪੁਰ ਦਾ ਵੀ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਵੀ ਕਰਦਾ ਕਿ ਇਹੋ ਜੇ ਜ਼ਿੰਮੇਵਾਰ ਜਿਹੜੀਆਂ ਸਖਸ਼ੀਤਾਵਾਂ ਹੁੰਦੀ ਹੈਗੀਆਂ ਚਲੋ ਉਹਨਾਂ ਨੇ ਇਸ ਪਰਿਵਾਰ ਨੂੰ ਬਹੁਤ ਬਲਾਸਾ ਦਿੱਤਾ ਮੇਰੇ ਨਾਲ ਉਹ ਸੰਪਰਕ ਦੇ ਵਿੱਚ ਰਹੇ ਔਰ ਅੱਜ ਉਸ ਬੱਚੇ ਦਾ ਗਗਨਦੀਪ ਦਾ ਉਹਨਾਂ ਦੇ ਪਿੰਡ ਦੇ ਵਿੱਚ ਸੰਸਕਾਰ ਹੋ ਰਿਹਾ ਮੈਂ ਦੁਬਈ ਐਸ ਵੇਲੇ ਔਰ ਮੇਰੀ ਹਾਜ਼ਰੀ ਪਰਿਵਾਰ ਰਿਸ਼ਤੇਦਾਰ ਔਰ ਸਾਰੇ ਹੀ ਇਨਸਾਨੀਅਤ ਨੂੰ ਪਿਆਰ ਕਰਨ ਵਾਲੇ ਕਬੂਲ ਕਰਨ ਮੈਂ ਇਹੋ ਹੀ ਅਰਦਾਸ ਕਰ ਸਕਦਾ ਧੰਨਵਾਦ